ਹਾਂਜੀ, 52 ਨੰਬਰ ਤੇ 10 ਨੰਬਰ ਆ ਗਏ ਟਰੈਕਟਰ ਭਰਾ ਬਣ ਕੇ, 52 ਨੰਬਰ ਤੇ 10 ਨੰਬਰ ਜੀ।
ਕੱਲ੍ਹ ਨੂੰ ਫਾਈਨਲ ਆ ਮੈਨੂੰ ਲੱਗਦਾ ਹਨਾ? ਫਾਈਨਲ ਕੱਲ੍ਹ ਨੂੰ ਹੋ ਜੂ ਕਿ ਪਰਸੋਂ ਤੋਂ ਜਾਊਗਾ ਕੰਮ?
ਬਹੁਤ ਰਸ਼ ਹੋ ਗਿਆ। ਗੁਰੂ ਕਾ ਲੰਗਰ ਸ੍ਰੀ ਗੁਰਦੁਆਰਾ ਸਾਹਿਬ, ਜਿੰਨੇ ਵੀ ਡਰਾਈਵਰ ਵੀਰ ਆ, ਸਾਰੇ ਸੱਦੋ ਜੀ। ਜਿਹੜੇ ਭਰਾ ਨੇ ਸੇਵਾ ਪਾਉਣੀ ਪਹੁੰਚਾਉਣੀ ਹੈ ਜੀ, ਇਧਰ ਗੋਬਿੰਦ ਗਿੱਲ ਬਾਈ ਹੈ ਸਾਡਾ, ਨਾਲ ਵਿਕਰਮ ਮੇਰੇ ਗਿੱਲ ਬਾਈ ਹੈ। ਤੇ ਕਹਿੰਦੇ ਆਹ ਮੁੰਡਾ
ਉੱਧਰ ਖੜਾ ਇੱਕ ਟਰੈਕਟਰ, ਹਾਂ, ਉਹਦੀ ਵੀਡੀਓ ਬਣਾਈ।
ਕਿਹੜਾ ਓਏ?
ਮਹਿੰਦਰਾ।
ਓਏ, ਉਹ ਸਾਡੇ ਪਿੰਡਾਂ ਵਾਲੀ ਦੇ ਟਰੈਕਟਰ, ਉਹ ਦੇਖਿਆ ਜਮਦੂਤ ਦਾ ਝੋਟਾ? ਸਾਡੇ ਪਿੰਡਾਂ ਵਾਲੀ ਦਾ ਬਾਹਲਾ ਤਗੜਾ ਸਵਰਾਜ ਉਹਦਾ ਊਂ ਰੱਖਿਆ ਪਿਆ ਮਤਲਬ। ਬਾਹਲੇ ਵੱਡੇ ਟਾਇਰ ਆ ਉਹਦੇ ਓਏ।
ਮੇਮਾ ਵਾਲਾ।
ਮੇਮਾ ਵਾਲਾ। ਉਹ ਪਿੰਡ ਦਾ ਨਾਂ ਹੈ ਮੇਮਾ ਵਾਲਾ ਕਿ ਕੀ ਚੱਕਰ ਆ?
ਕਰਨਾਟਕਾ ਦਾ।
ਇਹ ਵੀ ਗੱਲ ਪੱਕੀ ਮੇਰੇ ਮਿੱਤਰੋ, ਅੱਜ ਅਲੀਕਾਂ ਦਾ ਮੇਲਾ ਭਾਰੀ ਜ਼ੋਰ ਤੇ ਪੁੱਜਿਆ। ਐਨ ਗੱਲ ਟਿਕਾਣੇ, ਉਹ ਲਾਗ ਬਾਈ ਦੀ 855 ਵਾਲੀ, ਉਹ ਸੇਵਕ ਬਰਾੜ ਕਹਿੰਦੇ, ਉਹ ਟਿੱਬੀ ਵਾਲਾ ਕਰਦਾ ਕਮਾਲ ਮੇਰੇ ਮਿੱਤਰੋ। JBLC ਇੱਕ ਪਾਸੇ ਖੱਬਲ ਬੱਟ, ਐਨ ਗੱਲ ਟਿਕਾਣੇ ਲੱਗੀ ਪਈ ਆ। ਐਨ ਕਹਿੰਦੇ 5500, ਐਨ ਕਹਿੰਦੇ 855 ਕਰਦਾ ਕਮਾਲ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ। ਉਹ ਅੜ ਗਿਆ ਜੀ। ਫੇਰ ਦੂਜੇ ਪਾਸੇ ਅਨਮੋਲ।
ਵਾਹ ਓਏ ਝੱਬਰਾ, ਵਾਹ ਓਏ ਝੱਬਰਾ, ਜੌਨ ਡੀਅਰ 5210 ਲੈ ਗਿਆ ਖਿੱਚ ਕੇ, ਵਾਹ ਓਏ, ਵਾਹ ਓਏ। ਕਹਿੰਦੇ ਗੁਰਮੇਲ ਗਿੱਲ ਦੀ ਯਾਰੀ ਧੂਮੇ ਵਾਲੇ ਜਸ਼ਨ ਸੰਧੂ ਦੇ ਨਾਲ ਆ। ਕਹਿੰਦੇ ਫੱਟੇ ਚ ਕਹਿੰਦੇ ਮਿੱਲ ਵਰਗੀ ਯਾਰੀ ਆ। ਅੱਜ ਕਹਿੰਦੇ ਅਲੀਕਾਂ ਦਾ ਮੇਲਾ ਚੱਲਦਾ। ਸ੍ਰੀ ਸ੍ਰੀ 108 ਸੰਤ ਬਾਬਾ ਪੂਰਨ ਦਾਸ ਦੀ ਧਰਤੀ ਹੈ। ਅਮਿਤ ਸਰਪੰਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਪਰ ਇੱਧਰਲੇ ਪਾਸੇ ਸਵਰਾਜ, ਸਵਰਾਜ।
ਟੀਪੀਕਲ ਹਰਿਆਣਵੀ ਗਰੁੱਪ ਵਾਲੇ ਵੀਰ ਜਗੇਸ਼ ਜਿੱਥੇ ਜਾ ਸਕਦਾ ਟਰੈਕਟਰ ਕੋਲ ਪਹੁੰਚੇ ਜੀ। New King Kong typical Haryanvi group JD 5210, Jagesh ਵਾਲਾ ਵੀਰ ਟਰੈਕਟਰ ਕੋਲ ਪਹੁੰਚੇ ਜੀ। ਪ੍ਰਬੰਧਕਾਂ ਨੂੰ ਟਰੈਕਟਰ ਨਹੀਂ ਲੱਭਿਆ ਯਾਰ ਹਜੇ ਤੱਕ। ਦੱਸੇ ਭਰਾ ਬਣ ਕੇ ਆ ਗਏ ਯਾਰ, ਜਾਂ ਇੱਥੇ ਕਮੈਂਟਰੀ ਵਾਲੇ ਕੋਲੇ ਆ ਕੇ ਸਾਡੇ ਕੋਲੇ ਕਰ ਲਈਏ ਪਤਾ। ਲਓ ਸਾਹਮਣੇ ਫੇਰ ਕਹਿੰਦੇ ਖੱਬਲ ਬੱਟ, ਖੱਬਲ ਬੱਟ, ਉਹ ਪਾਵਰ 10 ਪਾਈਦਾ, ਉਹ ਕਹਿੰਦੀ।
ਕਹਿੰਦੇ ਹੁੰਦੀ ਬੱਲੇ ਬੱਲੇ, ਉਹ ਚੋਟੀ ਦੇ ਮੱਲ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਸੇਵਕ ਬਰਾੜ, ਉਹ ਕਹਿੰਦੇ ਟਿੱਬੀ ਦੀ ਧਰਤੀ ਤੋਂ ਨੌਜਵਾਨ JDLC group ਕਰਦਾ ਬੱਲੇ ਬੱਲੇ। ਦੂਜੇ ਪਾਸੇ ਕਹਿੰਦੇ ਬਰਨਾਲੇ ਵਾਲਾ, ਉਹ ਬਰਨਾਲੇ ਵਾਲਾ।
ਅਗਲੇ ਮੁਕਾਬਲੇ ਵਾਲੇ ਟਰੈਕਟਰ।
ਖੇਤਾਂ ਵਾਲੀ ਸਾਈਡ ਆ ਗਿਆ। ਲਓ ਉਧਰਲੇ ਪਾਸੇ ਖੱਬਲ ਬੰਨ ਵਾਲਾ, ਐਨ ਕਹਿੰਦੇ ਬਰਨਾਲੇ ਵਾਲਾ ਕਾਕਾ ਕਰਦਾ ਟਰਾਈ ਮੇਰੇ ਮਿੱਤਰੋ। ਉਹ ਖਿੱਚੀ ਰੇਸ ਗੱਭਰੂ ਨੇ, ਐਨ ਹੁੰਦੀ ਬੱਲੇ ਬੱਲੇ ਮੇਰੇ ਮਿੱਤਰੋ। ਲਓ ਸਾਹਮਣੇ ਐਨ ਕਹਿੰਦੇ ਖੇਡ ਮੈਦਾਨ ਅੰਦਰ ਲੱਗਦਾ ਯੋਰ, ਹੁੰਦੀ ਬੱਲੇ ਬੱਲੇ ਬੱਲੇ, ਉਹ ਬੱਲੇ ਬੱਲੇ, ਤੇ ਬੱਲੇ ਬੱਲੇ ਹੋ ਵੀ ਜਾਂਦਾ। ਉਹ ਜੋਬਨ ਕਹਿੰਦੇ ਪਿੰਡ ਦਾ ਮੇਲਾ, ਐਨ ਕਹਿੰਦੇ ਬਰਾੜਾ, ਉਹ ਸੇਵਕ ਬਰਾੜ ਕਹਿੰਦੇ ਕਰ ਗੁਰਾਂ ਨੂੰ ਯਾਦ, ਉਹ ਮਾਰ ਟੈਂਕੀ ਤੇ ਥਾਪੀ, ਕਰਾ ਦੇ ਬੱਲੇ ਬੱਲੇ ਨੌਜਵਾਨਾ। ਇੱਕ ਪਾਸੇ JDLC, ਉਹ ਨਿਕਲਦਾ ਧੂੰਆਂ, ਵੱਜਦੇ ਸਲਿੱਪ ਤੇ ਸਲਿੱਪ, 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 ਕਰਦਾ ਕਮਾਲ। ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਲਓ ਸਾਹਮਣੇ ਉਧਰਲੇ ਪਾਸੇ ਉਹ ਲੱਗਦਾ ਯਾਰ, ਹਾਏ ਓ ਮੇਰਿਆ ਰੱਬਾ, ਹਾਏ ਓ ਮੇਰਿਆ ਰੱਬਾ, ਅੱਜ ਕੀ ਹੋਈ ਜਾਂਦਾ ਅਲੀ ਵਾਲਿਓ? ਅੱਜ ਤੇ, ਓਏ ਅੱਜ ਤੇ ਕਹਿਰ ਕਰੀ ਜਾਂਦੇ ਨੇ, ਅੱਜ ਤੇ ਗੱਭਰੂ ਕਹਿਰ ਕਰੀ ਜਾਂਦੇ ਨੇ। ਆ ਜਾ ਵੀ ਅਨਮੋਲ, ਸਾਡਾ ਛੋਟਾ ਵੀਰ।
ਅਲੀ ਵਾਲਿਓ, ਜੇ ਆਇਆ ਤਾਂ ਮੱਲ ਬਣ ਗਿਆ, ਇੱਕ ਵਾਰੀ ਤਾੜੀ ਮਾਰ ਦਿਓ ਯਾਰ। ਅੱਜ ਕਹਿੰਦੇ ਅਲੀ ਵਾਲਾ ਮੇਲਾ ਚੱਲਦਾ, ਪਰ ਇੱਧਰਲੇ ਪਾਸੇ ਵਾਹ ਚੋਬਰਾ, ਵਾਹ ਚੋਬਰਾ, ਸਵਰਾਜ, ਏ ਵਾਹ, ਏ ਵਾਹ, ਆ ਸਵਾਦ ਆ ਅਲੀਕਾਂ ਦੇ ਕਬੱਡੀ ਕੱਪ ਦਾ, ਆ ਸਵਾਦ ਆ।
ਬਾਕੀ ਕਹਿੰਦੇ ਸੇਵਕ ਹਜੇ ਨਹੀਂ ਮੰਨਦਾ, ਇਹ ਵੀ ਬੜਾ ਪੁਰਾਣਾ ਬਾਪੂ ਆ, ਇਹ ਹਾਲੇ ਨਹੀਂ ਮੰਨਦਾ, ਇਹ ਹਾਲੇ ਨਹੀਂ ਮੰਨਦਾ ਬਰਨਾਲੇ ਵਾਲਿਆ, ਹਾਲੇ ਨਹੀਂ ਮੰਨਦਾ।
ਵਰਲਡ ਵਾਰ ਗਰੁੱਪ ਬਣਨਾ।
ਲਓ ਉਧਰਲੇ ਪਾਸੇ ਹਰਿਆਣੇ ਵਾਲੇ ਤਾਊ ਮੰਨਿਓ, ਜੇ ਸੇਵਕ ਬਰਾੜ ਜਿੱਤਿਆ ਨਾ, ਪੂਰੇ ਪੂਰੇ 500 ਦਿੱਤੇ ਜਾਣਗੇ। ਐਨ ਕਹਿੰਦੇ ਵੱਡੇ ਧੰਨਵਾਦ ਕਰਦੇ ਆ ਹਰਿਆਣੇ ਵਾਲਾ ਤਾਊ ਸਾਡਾ, ਇਹ ਵੀ ਇੱਕ ਵੱਡਾ ਮੱਲ ਹੈ। ਪਰ ਉਧਰਲੇ ਪਾਸੇ ਉਹ ਖੱਬਲ ਬੰਦ ਕਹਿੰਦੇ, ਉਹ ਕਾਕਾ ਕਰਦਾ ਕਮਾਲ ਮੇਰੇ ਮਿੱਤਰੋ। ਐਨ ਕਹਿੰਦੇ ਬੱਲੇ ਬੱਲੇ ਹੁੰਦੀ ਹੋਈ, ਪਰ ਗੱਲ ਜਿਹੜੀ ਸਮੇਂ ਦੇ ਆ ਕੇ ਮੁੱਕਣੀ ਆ। ਉਹ ਗੱਲ ਜਿਹੜੀ, ਪਰ ਉਧਰਲੇ ਪਾਸੇ ਉਹ ਬੱਲੇ, ਇਹ ਨਹੀਂ ਮੰਨਦਾ, ਇਹ ਹਾਲੇ ਨਹੀਂ ਮੰਨਦਾ ਮੇਰੇ ਮਿੱਤਰੋ। ਇਹ ਬਰਾੜਾਂ ਦਾ ਪੁੱਤ ਕਹਿੰਦੇ, ਉਹ ਸੇਵਕ ਕਰਦਾ ਟਰਾਈ, JDLC, ਉਹ JDLC, ਕਢਾਉਂਦਾ ਏ ਅੱਗ ਸਲੈਂਸਰਾਂ ਚੋਂ JDLC ਦਾ। ਉਹ 855 ਇੱਕ ਪਾਸੇ, ਇੱਕ ਪਾਸੇ 5210। ਐਨ ਕਹਿੰਦੇ ਲੱਗਦਾ ਜ਼ੋਰ ਤੇ ਸੰਦੀ ਕਮਾਲ ਮੇਰੇ ਮਿੱਤਰੋ। ਉਹ ਸੇਵਕ ਕਹਿੰਦੇ JDLC ਵਾਲਾ, ਉਹ JDLC ਵਾਲਾ ਉਧਰਲੇ ਪਾਸੇ। ਪਤਾ ਤੇ ਹੁਣ ਲੱਗਣਾ, ਪਤਾ ਤੇ ਹੁਣ ਲੱਗਣਾ।
ਪਤਾ ਤੇ ਹੁਣ ਲੱਗਣਾ।
ਆਹ ਅੜੀ ਜਾਂਦਾ ਬੰਦਾ।
ਇਧਰਲੇ ਪਾਸੇ ਜੌਂਡੀਅਰ ਹੈਵੀ ਹੈਰੀ, ਵਾਹ ਓ ਜਬਰਾ, ਵਰਲਡ ਵਾਈਡ ਟੋਚਨ ਗਰੁੱਪ ਵੱਲੋਂ ਇਹਨਾਂ ਪੰਜਾਬੀ ਬੋਲਾਂ ਤੇ ਖੁਸ਼ ਹੋ ਕੇ ਬਹੁਤ ਸਾਰਾ ਮਾਣ ਹੋਇਆ। ਇਧਰਲੇ ਪਾਸੇ ਵਾਹ, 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 ਆ ਸਵਾਦ ਆ।
ਲੈ ਗਿਆ, ਲੈ ਗਿਆ ਓਏ, ਲੈ ਗਿਆ ਓਏ। ਓਏ ਲੈ ਗਿਆ।
ਇਹ ਥਾਂ ਸਵਾਦ ਆ। ਹਾਂਜੀ, ਅਗਲੀ ਦੱਸ ਦਈਏ ਜੀ।
ਉਹ ਜਿੱਤ ਗਿਆ ਬਾਈ ਜੌਂਡੀਅਰ ਵਾਲਾ, ਜੌਂਡੀਅਰ ਵਾਲਾ ਜਿੱਤ ਗਿਆ। ਕਿਹਨੂੰ ਹਰਾਇਆ ਨੇ? ਸੇਵਕ ਬਰਾੜ ਨੂੰ।
ਹਾਂਜੀ, ਅਗਲੇ ਮੈਂ ਦੱਸ ਦੀ ਕਾਪੀ ਕਿਹੜੇ ਕੋਲੇ ਹੈ ਬਾਈ?
ਇਹ ਸੈਂਟਰ, ਸੈਂਟਰ, ਸੈਂਟਰ। 19 ਨੰਬਰ ਤੇ 21 ਨੰਬਰ ਬਾਈ। ਇਹ ਤੋਂ ਬਾਅਦ 26ਵਾਂ ਮੁਕਾਬਲਾ ਹੋਣਾ। ਜੌਂਡੀਅਰ 5210 ਧਰਨਾਟ ਵਾਲਾ ਬਈ ਤਿਆਰ ਇੱਥੇ। ਓਏ ਜ਼ੋਰ ਹਿੰਦੁਸਤਾਨ ਚ ਬਾਹਲਾ ਹੈ, ਓਏ ਜ਼ੋਰ ਹਿੰਦੁਸਤਾਨ ਚ ਬਾਹਲਾ ਹੈ। ਇਧਰ ਜੱਦੀ ਸਰਦਾਰ ਮਹਿਕਮਾ, ਇਹ ਜੱਦੀ ਸਰਦਾਰ ਮਹਿਕਮਾ, ਓਏ ਜੱਦੀ ਸਰਦਾਰ ਮਹਿਕਮਾ। ਓਏ ਮੋਗੇ ਵਾਲਾ, ਓਏ ਮੋਗੇ ਵਾਲਾ, ਓਏ ਮੋਗੇ ਵਾਲਾ ਆਇਆ ਹੋਇਆ ਜੇ ਵੱਡੇ ਮੇਲੇ ਤੇ। ਇਧਰ ਹਿੰਦੁਸਤਾਨ ਦਾ ਕਹਿਣਾ ਖੜ ਜਾ,
ਖੜ ਜਾ, ਗੱਲ ਨਹੀਂ ਬਣੀ,
ਓਏ ਦੇਖੀ ਚੱਲ,
ਦੇਖੀ ਚੱਲ, ਗੱਲ ਨਹੀਂ ਬਣੀ। ਇੱਥੇ ਜੈਜੀ ਬਈ ਇਹ ਵੀ ਕਿਸੇ ਗੱਲ ਨਾਲ ਹੀ ਆਏ, ਇਹਨਾਂ ਨੇ ਵੀ ਟੋਚਨ ਸੱਟੇ ਹੋਏ ਆ ਭਾਗੂ ਵਾਲਿਆਂ ਨੇ। ਪਹਿਲਾਂ ਬੜੇ ਆਉਂਦੇ ਸੀ, ਲਾਲ ਬਾਈ ਵਾਲੇ ਵੀ ਆਏ ਹੋਏ ਆ ਬਾਈ, ਕਹਿੰਦੇ 7000 ਵਾਲੇ। ਇਧਰੋਂ ਫਿਰ ਭਾਗੂ ਵਾਲਾ, ਭਾਗੂ ਵਾਲਾ, ਪਰ ਧਰਮਕੋਟ ਵਾਲਾ ਨਹੀਂ ਮੰਨਦਾ।
ਉਧਰਲੇ ਪਾਸੇ ਕਹਿੰਦੇ ਸਿੱਖ ਸਰਦਾਰ ਗੱਭਰੂ ਨੇ, ਲਓ ਖੇਡਦੇ ਕਰੇ ਮੈਦਾਨ ਦੇ ਵਿੱਚ, ਜਿਹੜੇ ਪਾਟਾਂ ਵੱਢਦੇ ਤੁਰੇ ਆਉਂਦੇ ਆ, ਰਬੜ ਵਾਂਗੂ ਜਿਹੜੇ ਵੱਢਦੇ ਤੁਰੇ ਆਉਂਦੇ ਆ, ਸਵਾਦ ਵੱਖਰਾ ਹੈ।
ਲੈ ਗਿਆ, ਲੈ ਗਿਆ, ਲੈ ਗਿਆ ਓਏ। ਲੈ ਗਿਆ।
ਹਲਚਲ ਹੈ। ਇਹ ਲਹਿੰਗੇ ਵਾਲਿਆ ਕਰੇ ਮੰਨੂ ਲੈ ਕੇ ਆਇਆ ਮਿੱਟੀ, ਤੇ ਮਿੱਟੀ ਨੇ ਟਰੈਕਟਰਾਂ ਦੀ ਬਈ ਚੀਕ ਕਢਾਤੀ ਆ ਓਏ। ਓਏ ਵੱਡੇ ਵੱਡੇ ਟਰੈਕਟਰਾਂ ਦੀ ਇਹਨੇ ਚੀਕ ਕਢਾਤੀ ਆ ਮਿੱਟੀ ਨੇ।
ਇੱਕ ਗੱਲ ਹੋਰ ਆ, ਟਰੈਕਟਰ ਨੂੰ ਮੋਟਰ ਛੱਡ ਕੇ ਨਹਾਉਣਾ ਪੈਣਾ।
ਨਹਿਰ ਵੀ ਜਾਂਦੀ ਹੈ, ਪਰ ਮੋਟਰ ਬਿਨਾਂ ਗੱਲ ਨਹੀਂ ਬਣਨੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਸਰ?
ਵਧੀਆ ਵਧੀਆ।
ਤੇ ਗੱਲ ਚੱਲੀ ਹੈ ਰੰਡਿਆਲੇ ਵਾਲਾ ਕਹਿੰਦਾ ਹੁੰਦਾ ਨਾ ਵੀ ਨਰਮੇ ਕਪਾਹ ਦੀ ਫਸਲ ਵਧੀਆ, ਝੋਨਾ ਤੇ ਝੋਨਾ ਹੀ ਹੈ। ਦੁਨੀਆ ਤੇ ਟਰੈਕਟਰ ਬਹੁਤ ਆ ਗਏ ਰੰਡਿਆਲੇ ਵਾਲਿਆ, ਪਰ 911 ਟਰੈਕਟਰ ਦਬਕਾ ਵੀ ਓਨਾ ਹੀ ਹੈ। 911 ਤੇ 911 ਹੀ ਹੈ। ਸਿੱਧੂ ਦੀ ਪਹਿਲੀ ਪਸੰਦ, ਮੂਸੇਵਾਲਾ ਨਹੀਂ ਰਿਹਾ ਦੁਨੀਆ ਤੇ, ਤੇ ਟਰੈਕਟਰ ਨੂੰ ਕਦੇ ਪ੍ਰਸਿੱਧੀ ਦੇ ਗਿਆ। ਆ ਮੈਂਡ ਗੋਰਿਆ ਬਹੁਤ ਤਗੜਾ।
ਬਹੁਤ ਤਗੜਾ। 19 ਤੇ 21 ਨੰਬਰ ਤਿਆਰ ਰੱਖੋ ਟਰੈਕਟਰ ਬਾਈ। 19 ਤੇ 21 ਨੰਬਰ ਬਾਈ ਤਿਆਰ ਆ ਵੀਰੇ ਯਾਰ? ਤਿਆਰ ਆ, ਠੀਕ ਆ। ਹਾਂ, ਓਕੇ ਬਾਏ। ਹਾਂ,
ਇੱਕ ਮਿੰਟ।
ਉਧਰ 18 ਨੰਬਰ ਅਰਜਨ ਟਰੈਕਟਰ ਹੈ ਬਈ, ਉਹ ਜਿੱਥੇ ਟੈਂਟ ਲੱਗਿਆ, ਜਿੱਥੇ ਸਾਡੇ ਡਰਾਈਵਰ ਵੀਰ ਉੱਪਰ ਬੈਠੇ ਸੀ, ਉੱਥੇ ਲਾ ਸਕਦਾ। ਉਹ ਗਾਂਹ ਲਾਓ ਜੀ, ਪਰਾਂ ਲਾ ਦਿਓ, ਟੈਂਟ ਦੇ ਵਿੱਚ ਨਹੀਂ ਲਾਉਣਾ। 18 ਨੰਬਰ ਆ ਅਰਜਨ ਟਰੈਕਟਰ, ਉਹ ਜਿਹਦਾ ਵੀ ਅਰਜਨ ਟਰੈਕਟਰ ਉਹ ਟੈਂਟ ਤੋਂ। ਇੱਥੇ ਗੱਡੀ ਸਰਦਾਰ, ਇੱਥੇ ਪਤਾ ਲੱਗ ਜਾਣਾ ਹਿੰਦੁਸਤਾਨ ਵਾਲਿਆ। ਬੱਲੇ ਬੱਲੇ, ਉਧਰੋਂ ਕੀਰਤ ਬੱਸੀ ਵੀ ਪੁੱਜਿਆ ਹੋਇਆ ਸਾਡਾ ਭਰਾ, ਭੁੱਲਰ ਵੀ ਪੁੱਜਿਆ ਹੋਇਆ ਮੌੜ ਮੰਡੀ ਵਾਲੇ। ਕਹਿੰਦੇ 9 ਨੰਬਰ ਪਿੰਡ ਆ, ਮੌੜਾਂ ਦੇ ਲਾਗੇ ਰਹਿ ਗਏ ਮੁੰਡੇ, ਜ਼ਿਲ੍ਹੇ ਬਠਿੰਡੇ ਤੋਂ ਆਏ ਹੋਏ ਆ। ਸਾਰੀ ਬੱਸ ਉੱਤਰ ਗਈ ਤੂੰ, ਬਠਿੰਡਾ ਬੀਕਾਨੇਰ ਹੋ ਗਿਆ।
ਸਿਰਾ, ਸਿਰਾ, ਓਏ ਸਿਰਾ।
ਨਾ ਬਣਾ ਵੀਡੀਓ, ਫਿਰ ਕਹੇਗਾ ਫੋਨ
ਹੋ ਗਿਆ।
ਓਏ ਨਹੀਂ, ਮੈਂ ਵਲੌਗ ਬਣਾਉਣਾ ਪਹਿਲਾਂ, ਮਤਲਬ ਉਹੀ ਅਪਲੋਡ ਕਰ ਦੇਣਾ। ਕੀਤਾ ਨਹੀਂ, ਬਹੁਤ ਟਾਈਮ ਹੋ ਗਿਆ। ਉਹ ਦੇਖ।
ਇਧਰ ਮੋਗੇ ਵਾਲਾ, ਓਏ ਮੋਗੇ ਵਾਲਾ ਪੁੱਜਿਆ ਹੋਇਆ ਹੈ। ਲਓ ਖੇਡਦੇ ਕਿਹੜੇ ਮੈਦਾਨ ਦੇ ਵਿੱਚ। ਓਏ ਮੋਗੇ ਵਾਲਾ ਮੇਰੇ ਮਿੱਤਰੋ ਫੇਰ।
ਪਰ ਮੁੰਡਾ ਮੁਕਤਸਰ ਵਾਲਾ ਵੀ ਕਿਸੇ ਗੱਲੋਂ ਘੱਟ ਨਹੀਂ।
ਉਧਰਲੇ ਪਾਸੇ ਚਰਚੇ ਹੋਏ ਪਏ ਆ ਵੀ ਰੋਪੜ ਦੀ ਰਫਲ ਵਾਲੀ ਰੌਂਦ ਵਿੱਚ ਅੰਬਰਸਰੀਆ, ਦੇਖਣ ਨੂੰ ਸਿੱਧਾ ਸਾਦਾ, ਬਾਂਡਾ ਮੈਂ ਚੰਡੀਗੜ੍ਹੀਆ, ਆ ਜਾ ਨੀ ਬਹਿਰਾ ਕੋਲੇ, ਕਰੀਏ ਜਲਸਾ।
ਬਣਿਆ ਨਹੀਂ ਰਾਂਝਾ ਨਹੀਂ,
ਆਖੂ ਫਿਰ ਮੋਗੇ ਵਾਲਾ, ਬਣਿਆ ਦੇ ਰਾਂਝਾ ਨਹੀਂ, ਪਰ ਮੁਕਤਸਰੀਆ ਬੜਾ ਪ੍ਰਸਿੱਧ ਹੋਇਆ ਹੈ। ਖਦਰਾਨੇ ਕੀ ਢਾਬ ਤੋਂ ਜ਼ਿਲ੍ਹਾ ਮੁਕਤਸਰ ਬਣਿਆ ਹੈ। ਮਾਘੀ ਦਾ ਮੇਲਾ ਬੜਾ ਪ੍ਰਸਿੱਧ ਹੋਇਆ ਹੈ ਤੇ ਚਰਚੇ ਹੋਏ ਆ ਮੁਕਤਸਰ ਦੇ, ਤੇ ਕਹਿੰਦੇ ਇਧਰਲੇ ਪਾਸੇ ਕਮਾਲ ਹੋਈ ਹੈ।
ਓਏ।
ਜੌਂਡੀਅਰ, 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 ਜੌਂਡੀਅਰ ਖਿੱਚ ਕੇ ਲੈ ਗਿਆ ਹਿੰਦੁਸਤਾਨ ਨੂੰ।
ਆਓ ਜਿੱਤ ਗਿਆ ਬਾਈ, ਜੌਂਡੀਅਰ ਵਾਲਾ ਜਿੱਤ ਗਿਆ।
ਮੇਰਾ ਬਾਪੂ ਆਉਂਦਾ ਗਾਇਸ।
ਕਿਹੜਾ ਕਿਹੜਾ ਟਰੈਕਟਰ ਲੈ ਕੇ ਆਉਂਦਾ ਓਏ?
55।
ਕੀਰਤ ਢਿੱਲੋਂ ਵੀ ਕਹਿੰਦੇ ਆਇਆ ਹੋਇਆ ਹੈ। ਫਾਰਮਰ ਕਹਿੰਦੇ ਫੁੱਟੇ ਹੋਏ ਆ। ਮੇਰਾ ਯਾਰ ਕਹਿੰਦੇ ਆਇਆ ਫਾਰਮਰ ਫੋਰਡ ਵਾਲੇ, ਬਹੁਤ ਵੱਡਾ ਧੰਨਵਾਦ ਹੈ ਵੀਰਾਂ ਦਾ। ਇੱਕ ਪਾਸੇ
ਪਸੰਦ ਕਿਵੇਂ ਲਿਆਉਂਗਾ?
ਲਾਸਟ ਡਿਸੀਜਨ ਝੰਡੀ ਵਾਲਾ। ਬਾਈ ਯਾਰ, ਗਰਾਊਂਡ ਕਲੀਅਰ ਕਰੋ ਯਾਰ। ਬਾਈ ਤੁਰ ਫਿਰ ਕੇ ਮਾੜਾ ਯਾਰ, ਕਿਹਾ ਮਾੜਾ ਜਿਹਾ ਨੂੰ ਤੁਰ ਫਿਰ ਕੇ ਦੇਖੋ ਜੀ ਮੇਲਾ ਇਹ।
ਏ! ਮਾਰ ਦੋ ਲਲਕਾਰਾ। ਹੁਟਿੰਗ ਹੁਟਿੰਗ।
ਇਹ ਚੱਲ ਪਿਆ, ਚੱਲ ਪਿਆ, ਚੱਲ ਪਿਆ।
ਓਏ, ਆ ਕੀ ਹੋ ਗਿਆ?
ਓਏ ਜਿੱਤ ਗਿਆ ਸੋਨਾਲੀਕਾ, ਮਾਰੋ ਤਾੜੀ ਫਿਰ। ਇੱਕ ਮਿੰਟ ਯਾਰ, ਇੱਕ ਮਿੰਟ ਬਾਈ, ਲਾਗੋ ਕਰੇ ਇੱਕ ਮਿੰਟ ਗੁਰਬਾਜ।
ਆ ਤਰਨਾਟ ਗਰੁੱਪ ਵਾਲੇ ਹਾਰ ਗਏ ਬਾਈ ਯਾਰ।
ਬਾਈ ਜੀ, ਗਰਾਊਂਡ ਕਰੋ ਜੀ ਕਲੀਅਰ ਜੀ, ਗਰਾਊਂਡ ਬਾਈ ਮਿੰਟ ਕਲੀਅਰ ਕਰ ਦਿਓ ਜੀ। ਜੋਬਨ, ਆਓ ਤੁਸੀਂ ਉਹਨਾਂ ਇੱਕ ਮਿੰਟ।